ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Preet ਘੈਂਟ। ਉਮੀਦ ਆ ਜੀ ਮੇਰੀ ਵੀਡੀਓ ਦੇਖ ਰਹੇ ਮੇਰੇ ਭੈਣ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਜਾਂ ਇਹ ਵੀਡੀਓ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੇ ਬਟਨ ਨੂੰ ਹੈ ਜਿਹੜਾ ਉਹ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਤੇ ਤੁਸੀਂ ਸਭ ਤੋਂ ਪਹਿਲਾਂ ਮੇਰੀ ਵੀਡੀਓ ਦੇਖ ਸਕੋ। ਸੋ ਜਦੋਂ ਵੀ ਆਪਾਂ ਕਿਤੇ ਬਾਹਰ ਸਟੇਟ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਜੇ ਕੋਈ ਆਪਣਾ ਪੰਜਾਬੀ ਭਰਾ ਮਿਲਦਾ ਜਾਂ ਪੰਜਾਬ ਦੀ ਗੱਡੀ ਮਿਲਦੀ ਆ ਤਾਂ ਆਪਾਂ ਸੋਚਦੇ ਹਾਂ ਚਲੋ ਆਪਣਾ ਸੀਗਾ ਹੋ ਗਿਆ, ਹੁਣ ਸਾਡਾ ਸਫ਼ਰ ਆ ਉਹ ਸੁਖਾਲਾ ਹੋ ਜਾਊਗਾ, ਗੱਲਾਂ ਬਾਤਾਂ ਕਰਕੇ ਸਾਡਾ ਟਾਈਮ ਪਾਸ ਆ ਜਿਹੜਾ ਉਹ ਵਧੀਆ ਹੋ ਜਾਊਗਾ। ਸੋ ਇਦਾਂ ਦੀ ਹੀ ਕੁਝ ਕਹਾਣੀ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਬਾਈ ਜੀ ਕਿ ਕਿਵੇਂ ਇੱਕ ਪੰਜਾਬ ਦੀ ਗੱਡੀ ਨੇ ਪੰਜਾਬ ਦੇ ਬੰਦੇ ਨਾਲ ਸੀਗਾ ਕਰਿਆ ਤੇ ਕਿਵੇਂ ਉਸ ਵੀਰ ਦੀ ਜਾਨ ਚਲੀ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਜੀ ਅੱਜ ਦੀ ਕਹਾਣੀ ਆ ਜਿਹੜੀ ਸ਼ੁਰੂ ਕਰਦੇ ਹਾਂ, ਅੱਜ ਦੀ ਜਿਹੜੀ ਰੀਅਲ ਸਟੋਰੀ ਉਹਨੂੰ ਸ਼ੁਰੂ ਕਰਦੇ ਹਾਂ। ਸੋ ਕੁਲਦੀਪ ਸਿੰਘ ਆ ਜੀ ਲੁਧਿਆਣਾ ਦੇ ਰਹਿਣ ਵਾਲੇ, ਜਿਨ੍ਹਾਂ ਕੋਲ ਦੋ ਗੱਡੀਆਂ ਨੇ। ਇੱਕ ਗੱਡੀ ਨੂੰ ਉਹ ਖੁਦ ਡਰਾਈਵ ਕਰਦਾ ਤੇ ਇੱਕ ਗੱਡੀ ਤੇ ਉਹਨੇ ਡਰਾਈਵਰ ਰੱਖਿਆ ਹੋਇਆ। ਡਰਾਈਵਰ ਦਾ ਨਾਮ ਹੈ ਜੀ ਬਲਜੀਤ ਸਿੰਘ, ਬਰਨਾਲੇ ਦਾ ਰਹਿਣ ਵਾਲਾ। ਗੱਡੀ ਨੰਬਰ ਆ ਜੀ ਪੀ ਵੀ ਦਸ ਜੀ ਜ਼ੈਡ ਅਠਾਸੀ ਇਕਵੰਜਾ, ਚਾਲੀ ਅਠਾਰਾਂ ਇਹ ਗੱਡੀ ਆ। ਇਹ ਵੀਰ ਮੌਰਬੀ ਤੋਂ ਮਾਲ ਭਰਦਾ ਜੀ ਇੰਫਾਲ ਦੇ ਲਈ। ਬਾਰਾਂ ਤਰੀਕ ਨੂੰ ਇਹ ਇੰਫਾਲ ਪਹੁੰਚਦਾ, ਬਿਲਕੁਲ ਠੀਕ ਠਾਕ ਖਾਲੀ ਹੈ ਜਿਹੜਾ ਉਹ ਜਾ ਕੇ ਕਰ ਦਿੰਦਾ ਤੇ ਉੱਥੇ ਪਹੁੰਚ ਕੇ ਖਾਲੀ ਕਰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਆਪਾਂ ਨੂੰ ਕੋਈ ਪੰਜਾਬ ਦੀ ਗੱਡੀ ਮਿਲ ਜੇ ਜਾਂ ਪੰਜਾਬ ਦੇ ਬੰਦੇ ਮਿਲ ਜਾਣ ਤਾਂ ਆਪਾਂ ਖੁਸ਼ ਹੁੰਦੇ ਹਾਂ, ਜਿਵੇਂ ਮੈਂ ਪਹਿਲਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਕੇ ਹਟਿਆ। ਸੋ ਉੱਥੇ ਇਹਨੂੰ ਪੰਜਾਬ ਦੇ ਹੀ ਰਹਿਣ ਵਾਲੇ ਸਤਵਿੰਦਰ ਸਿੰਘ ਸੱਤਾ, ਫਿਰੋਜ਼ਪੁਰ ਜੀਰੇ ਦਾ ਰਹਿਣ ਵਾਲਾ ਇਹ ਵੀਰ ਹੁੰਦਾ, ਜਿਨ੍ਹਾਂ ਦੀ ਗੱਡੀ ਨੰਬਰ ਆ ਚੁਰਾਨਵੇਂ ਤੇਰਾਂ। ਇਹ ਸੱਤੇ ਦੇ ਨਾਲ ਮਲਕੀਤ ਸਿੰਘ ਹੁੰਦਾ, ਜਿਸ ਦੇ ਕਿ ਤੁਸੀਂ ਫੋਟੋ ਦੇਖ ਸਕਦੇ ਹੋ ਗੋਲ ਸਰਕਲ ਦੇ ਵਿੱਚ। ਇੱਕ ਇਹਨਾਂ ਨਾਲ ਇਸ ਫੋਟੋ ਦੇ ਵਿੱਚ ਵਿਅਕਤੀ ਤੁਸੀਂ ਹੋਰ ਦੇਖ ਸਕਦੇ ਹੋ ਜਿਸ ਦਾ ਕਿ ਨਾਮ ਵਗੈਰਾ ਨਹੀਂ ਪਤਾ। ਗੱਡੀ ਨੰਬਰ ਵੀ ਇਹਨਾਂ ਦਾ ਸਕਰੀਨ ਤੇ ਆ ਜੀ ਚੁਰਾਨਵੇਂ ਤੇਰਾਂ। ਸੋ ਬਾਰਾਂ ਨੌ ਨੂੰ ਇਹਨਾਂ ਦੀ ਦੋਸਤੀ ਹੁੰਦੀ ਆ ਜੀ ਤੇ ਬਲਜੀਤ ਸਿੰਘ ਦੀ ਜਿਹੜੀ ਗੱਲ ਆ ਉਹ ਅਕਸਰ ਹੀ ਆਪਣੇ ਮਾਲਕ ਨਾਲ ਹੁੰਦੀ ਰਹਿੰਦੀ ਆ, ਜਿਵੇਂ ਕਿ ਆਪਾਂ ਆਮ ਟੱਚ 'ਚ ਹੀ ਰਹਿੰਦੇ ਆ ਜੀ, ਅੱਜ ਇੱਥੋਂ ਭਰ ਲਈ ਜੀ ਹਨਾ, ਅੱਜ ਮੈਂ ਚੱਲ ਪਿਆ ਜੀ ਫਲਾਨੇ ਥਾਵੇਂ ਆ ਜੀ, ਤੇ ਮਾਲਕ ਨੂੰ ਵੀ ਆਈਡੀਆ ਹੁੰਦਾ ਵੀ ਇੱਥੋਂ ਚੱਲ ਕੇ ਗੱਡੀ ਇੱਥੇ ਤੱਕ ਪਹੁੰਚ ਜਾਂਦੀ ਆ। ਚੌਦਾਂ ਤਰੀਕ ਨੂੰ ਬਲਜੀਤ ਦੀ ਮਾਲਕ ਨਾਲ ਗੱਲਬਾਤ ਹੁੰਦੀ ਆ ਕਿ ਮੇਰੀ ਸਿਹਤ ਆ ਜਿਹੜੀ ਉਹ ਠੀਕ ਨਹੀਂ ਹੈਗੀ ਜੀ, ਮੈਨੂੰ ਬੁਖਾਰ ਵਾਂਗੂ ਹੋਇਆ ਪਿਆ। ਉਹ ਇੰਫਾਲ ਤੋਂ ਪਹੁੰਚਦਾ ਜੀ ਦੀਮਾਪੁਰ ਅਤੇ ਪੰਦਰਾਂ ਤਰੀਕ ਨੂੰ ਜੀ ਉਹ ਪਹੁੰਚਦਾ ਨੁਮਾਲੀਗੜ੍ਹ। ਨੁਮਾਲੀਗੜ੍ਹ ਪਹੁੰਚ ਕੇ ਤਕਰੀਬਨ ਰਾਤ ਦਸ ਵਜੇ ਉਹਦੀ ਮਾਲਕ ਨਾਲ ਗੱਲਬਾਤ ਹੁੰਦੀ ਆ ਕਿ ਜੀ ਮੈਂ ਇੱਥੇ ਹੁਣ ਸੌਣ ਲੱਗਿਆ, ਦਸ ਵੱਜ ਚੁੱਕੇ ਨੇ, ਜਿਵੇਂ ਪਹਿਲਾਂ ਦੱਸ ਕੇ ਹਟਿਆ ਸੀ ਵੀ ਮੇਰੀ ਸਿਹਤ ਠੀਕ ਨਹੀਂ ਹੈਗੀ, ਸੋ ਮੈਂ ਇੱਥੇ ਹੁਣ ਆਰਾਮ ਕਰਦਾ। ਸੋ ਉਸ ਤੋਂ ਅਗਲੀ ਸਵੇਰ ਜੀ ਮਾਲਕ ਨੂੰ ਦੋ ਕਾਲਾਂ ਉਸ ਡਰਾਈਵਰ ਬਲਜੀਤ ਸਿੰਘ ਵੱਲੋਂ ਆਉਂਦੀਆਂ ਨੇ, ਜੋ ਕਿ ਮਾਲਕ ਤੋਂ ਪਿੱਕ ਨਹੀਂ ਹੁੰਦੀ, ਮਾਲਕ ਤੋਂ ਫੋਨ ਆ ਜਿਹੜਾ ਉਹ ਚੱਕਿਆ ਨਹੀਂ ਜਾਂਦਾ। ਸੋ ਦੋ ਕਾਲਾਂ ਆਉਂਦੀਆਂ, ਉਸ ਤੋਂ ਬਾਅਦ ਆ ਜਿਹੜਾ ਮਾਲਕ ਵਾਪਸ ਟਰਾਈ ਕਰਦਾ ਕਿ ਕਿਵੇਂ ਸਵੇਰੇ ਸਵੇਰੇ ਮੈਨੂੰ ਫੋਨ ਆਇਆ। ਸੋ ਮਾਲਕ ਬੈਕ ਕਾਲ ਕਰਦਾ ਜੀ, ਬੈਕ ਕਾਲ ਤੇ ਫੋਨ ਆ ਜਿਹੜਾ ਡਰਾਈਵਰ ਬਲਜੀਤ ਸਿੰਘ ਦਾ ਉਹ ਸਵਿਚ ਆਫ ਹੁੰਦਾ। ਫੋਨ ਸਵਿਚ ਆਫ ਹੁੰਦਾ ਤੇ ਮਾਲਕ ਨੂੰ ਬਾਈ ਟੈਨਸ਼ਨ ਹੋ ਜਾਂਦੀ ਆ, ਟੈਨਸ਼ਨ ਹੋ ਜਾਂਦੀ ਆ। ਉਹ ਆਪਦੀ ਗੱਡੀ ਦਾ ਜਿਹੜਾ ਉਹ ਪਤਾ ਕਰਨ ਦੀ ਕੋਸ਼ਿਸ਼ ਕਰਦਾ ਕਿ ਕੀ ਹੋ ਗਿਆ, ਗੱਲਬਾਤ ਕੀ ਹੋ ਗਈ, ਜਿਹੜਾ ਫੋਨ ਆ ਮੇਰਾ ਸਵਿਚ ਆਫ ਹੋ ਗਿਆ। ਤੇ ਮਾਲਕ ਨੂੰ ਲੱਗਦਾ ਵੀ ਕੁਛ ਨਾ ਕੁਛ ਗੜਬੜ ਤਾਂ ਜ਼ਰੂਰ ਹੈ। ਜਿਵੇਂ ਕਿ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇੰਫਾਲ ਤੋਂ ਗੱਡੀ ਚੱਲਦੀ ਆ, ਇੰਫਾਲ ਤੋਂ ਗੱਡੀ ਚੱਲਦੀ ਆ, ਪਹੁੰਚਦੀ ਆ ਨੁਮਾਲੀਗੜ੍ਹ। ਸੋ ਉਸ ਤੋਂ ਬਾਅਦ ਪਹੁੰਚਦੇ ਆ ਜੀ ਬਾਹੀ ਹਾਤਾ ਚਾਰਲੀ, ਇੱਥੇ ਜੀ ਇੱਕ ਟਰੱਕਾਂ ਦੀ ਪਾਰਕਿੰਗ ਆ, ਅਕਸਰ ਹੀ ਤੁਸੀਂ ਜਾਂਦੇ ਆਉਂਦੇ ਦੇਖਦੇ ਹੋਵੋਗੇ, ਜਿਹੜੇ ਭਰਾ ਉੱਧਰ ਚੱਲਦੇ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਊ। ਤੇ ਅਕਸਰ ਜਿਹੜੇ ਉੱਧਰ ਚੱਲਦੇ ਆ ਇਹ ਬਾਈ ਹਾਤਾ ਚਾਰਲੀ ਪਾਰਕਿੰਗ ਦੇ ਵਿੱਚ ਜ਼ਰੂਰ ਇੱਕ ਵਾਰ ਰੁਕ ਕੇ ਜਾਂਦੇ ਨੇ। ਸੋ ਇਸ ਦੇ ਕੋਲੇ ਇੱਕ ਰੰਗੀਆਂ ਪੈਂਦਾ ਜੀ, ਇਹ ਗੁਹਾਟੀ ਦਾ ਇਲਾਕਾ ਜਿਹਾ ਆ ਗਿਆ, ਗੁਹਾਟੀ ਦੇ ਨੇੜੇ ਤੇੜੇ ਜੇ ਆ ਗਿਆ। ਸੋ ਇਹਦੇ ਕੋਲੇ ਬਾਹੀ ਹਾਤਾ ਚਾਰਲੀ ਦੇ ਕੋਲ ਰੰਗੀਆਂ ਪੈਂਦਾ ਜੀ। ਸੋ ਇਹਦੀ ਗੱਡੀ ਜਿਹੜੀ ਹੁੰਦੀ ਹੈ ਲਗਭਗ ਰੰਗੀਆਂ ਦੇ ਕੋਲ ਜਿਹੀ ਹੁੰਦੀ ਆ। ਮਾਲਕ ਬਾਈ ਹਾਤਾ ਚਾਰਲੀ ਪਾਰਕਿੰਗ 'ਚ ਪਤਾ ਕਰਦਾ, ਕਿਉਂਕਿ ਇਹਦਾ ਵੀ ਸਰਕਲ ਹੁੰਦਾ, ਇਹ ਆਪ ਵੀ ਚੱਲਦਾ ਉਧਰ ਨੂੰ ਤੇ ਇਹਦਾ ਸਰਕਲ ਹੁੰਦਾ ਉੱਥੇ, ਇਹ ਪਤਾ ਕਰਦਾ ਵੀ ਯਾਰ ਐਂ ਕਰਕੇ ਇੰਨੇ ਨੰਬਰ ਗੱਡੀ ਮੇਰੀ ਪਾਰਕਿੰਗ ਦੇ ਵਿੱਚ ਆਈ ਸੀ ਤੇ ਪਾਰਕਿੰਗ ਦੀ ਜਿਹੜੀ ਲਿਸਟ ਆ ਉਹ ਮੈਂ ਨਾਲ ਲਾ ਦੇਣਾ। ਸਤਾਰਾਂ ਤਰੀਕ ਨੂੰ ਸਤਾਰਾਂ ਤਰੀਕ ਨੂੰ ਸਵੇਰੇ ਪੰਜ ਵਜੇ ਗੱਡੀ ਪਾਰਕਿੰਗ 'ਚ ਐਂਟਰ ਹੁੰਦੀ ਆ, ਪਰ ਮਾਲਕ ਜਦੋਂ ਗੌਰ ਨਾਲ ਦੇਖਦਾ ਇੱਕ ਪੰਜ ਵਜੇ ਗੱਡੀ ਇਹਦੇ ਨਾਲ ਹੋਰ ਐਂਟਰ ਹੁੰਦੀ ਆ। ਸੇਮ ਟਾਈਮ ਤੇ ਇੱਕ ਗੱਡੀ ਇਹਦੇ ਨਾਲ ਹੋਰ ਐਂਟਰ ਹੁੰਦੀ ਆ ਜਿਹਦਾ ਨੰਬਰ ਪੀ ਬੀ ਜ਼ੀਰੋ ਪੰਜ ਏ ਜੇ ਚੁਰਾਨਵੇਂ ਤੇਰਾਂ। ਸੋ ਇਹ ਉਹੀ ਚੁਰਾਨਵੇਂ ਤੇਰਾਂ ਗੱਡੀ ਆ ਜੋ ਕਿ ਮੈਂ ਪਹਿਲੀਆਂ ਦੇ ਵਿੱਚ ਦਿਖਾਈ ਸੀ। ਹੁਣ ਮਾਲਕ ਨੂੰ ਹੁੰਦਾ ਵੀ ਇਹ ਗੱਡੀ ਨਾਲ ਆ, ਇਹਨੂੰ ਕੁਛ ਨਾ ਕੁਛ ਮੇਰੀ ਗੱਡੀ ਬਾਰੇ ਪਤਾ ਹੋਊਗਾ। ਤਾਂ ਇਹ ਕੀ ਕਰਦਾ, ਆਪਦਾ ਇਹਦਾ ਡਰਾਈਵਰ ਦਾ ਨੰਬਰ ਸਵਿਚ ਆਫ ਹੁੰਦਾ, ਆਪਦੀ ਗੱਡੀ ਦੀ ਵੀ ਇਹ ਜਿਹੜੀ ਆ ਉਹ ਪਾ ਦਿੰਦਾ ਜੀ WhatsApp ਗਰੁੱਪਾਂ ਦੇ ਵਿੱਚ, ਤੇ ਇਹ ਚੁਰਾਨਵੇਂ ਤੇਰਾਂ ਦੀ ਵੀ ਜ਼ਰੂਰ ਅਪਡੇਟ ਦਿੰਦਾ ਵੀ ਆਹ ਨੰਬਰ ਦੀ ਗੱਡੀ ਜੇ ਕਿਸੇ ਨੂੰ ਮਿਲਦੀ ਆ ਤਾਂ ਮੈਨੂੰ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਿਓ। ਇਹ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿੰਦਾ। ਸੋ WhatsApp ਤੋਂ ਹੁੰਦੀ ਹਵਾਉਂਦੀ ਜੀ ਚੁਰਾਨਵੇਂ ਤੇਰਾਂ ਦੇ ਗੱਡੀ ਦੇ ਮਾਲਕ ਗੁਲਸ਼ਨ ਤੱਕ ਇਹ ਪਹੁੰਚਦੀ ਆ ਗੱਲਬਾਤ। ਗੁਲਸ਼ਨ ਗੱਲ ਕਰਦਾ ਮਾਲਕ ਕੁਲਦੀਪ ਸਿੰਘ ਨਾਲ ਕਿ ਭਾਈ ਤੂੰ ਐਂ ਕਰਕੇ ਮੇਰੀ ਗੱਡੀ ਦੇ ਕਾਹਨੂੰ ਗਰੁੱਪਾਂ 'ਚ ਪਾਇਆ ਹਨਾ, ਕੀ ਚੱਕਰ ਆ, ਕੀ ਗੱਲਬਾਤ ਆ। ਸੋ ਦੱਸਦਾ ਵੀ ਐਂ ਕਰਕੇ ਮੇਰੀ ਗੱਡੀ ਦਾ ਕੁਛ ਪਤਾ ਨਹੀਂ ਲੱਗ ਰਿਹਾ ਤੇ ਤੁਹਾਡੀ ਗੱਡੀ ਆ ਜਿਹੜੀ ਚੁਰਾਨਵੇਂ ਤੇਰਾਂ ਉਹ ਮੇਰੀ ਗੱਡੀ ਦੇ ਨਾਲ ਸੀ, ਹੋ ਸਕਦਾ ਤੁਹਾਡੇ ਡਰਾਈਵਰ ਨੂੰ ਕੁਛ ਪਤਾ ਹੋਵੇ ਤਾਂ ਕਿਰਪਾ ਕਰਕੇ ਮੈਨੂੰ ਜਿਹੜਾ ਉਹਦਾ ਤੁਹਾਡੇ ਡਰਾਈਵਰ ਦਾ ਨੰਬਰ ਦਿੱਤਾ ਜਾਵੇ। ਕੁਲਦੀਪ ਸਿੰਘ ਨੂੰ ਚੁਰਾਨਵੇਂ ਤੇਰਾਂ ਵਾਲੇ ਡਰਾਈਵਰ ਸਤਵਿੰਦਰ ਸਿੰਘ ਸੱਤੇ ਦਾ ਨੰਬਰ ਆ ਜਿਹੜਾ ਉਹ ਮਿਲ ਜਾਂਦਾ ਤੇ ਇਹ ਕਾਲ ਕਰਦਾ ਉਹਨੂੰ ਤੇ ਉਹਨੂੰ ਆਪਦੀ ਗੱਡੀ ਬਾਰੇ ਪੁੱਛਦਾ, ਉਹ ਮੁੱਕਰ ਜਾਂਦਾ, ਕਹਿੰਦਾ ਮੈਨੂੰ ਨਹੀਂ ਪਤਾ ਜੀ ਕੁਛ ਵੀ, ਨਾ ਮੇਰੇ ਨਾਲ ਸੀ ਨਾ ਕੋਈ ਗੱਲਬਾਤ, ਮੈਨੂੰ ਇਸ ਚੀਜ਼ ਬਾਰੇ ਪਤਾ। ਹੁਣ ਗੱਲਬਾਤ ਤੋਂ ਬਾਅਦ ਮਾਲਕ ਨੂੰ ਡਾਊਟ ਹੁੰਦਾ ਵੀ ਯਾਰ ਕੁਛ ਨਾ ਕੁਛ ਤਾਂ ਹੈ, ਕੁਛ ਤਾਂ ਇਹਨੂੰ ਪਤਾ ਜੋ ਇਹ ਛੁਪਾ ਰਿਹਾ। ਸੋ ਉਸ ਤੋਂ ਬਾਅਦ ਕੀ ਕਰਦਾ, ਇਹਦਾ ਆਪਦਾ ਸਰਕਲ ਹੁੰਦਾ, ਆਪਦੇ ਸਰਕਲ ਦੇ ਵਿੱਚ ਇਹ ਕਹਿ ਦਿੰਦਾ। ਉਦੋਂ ਤੱਕ ਸਾਰੀ ਆ ਜਿਹੜੀ ਜਾਣਕਾਰੀ ਪੁਲਿਸ ਨੂੰ ਵੀ ਪੁਲਿਸ ਰਿਪੋਰਟ ਕੀਤੀ ਜਾਂਦੀ ਆ ਵੀ ਐਂ ਕਰਕੇ ਸਾਡੀ ਗੱਡੀ ਗਾਇਬ ਆ। ਤੇ ਆਪਦੇ ਵੀ ਜਿੰਨਾ ਇਹਦਾ ਸਰਕਲ ਹੁੰਦਾ, ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਇਹ ਵੀ ਆਪ ਵੀ ਗੱਡੀ ਚਲਾਉਂਦਾ ਤੇ ਉੱਧਰ ਚੱਲਦਾ ਵੀ ਆ। ਇਹ ਕੀ ਕਰਦਾ, ਆਪਦੇ ਜਿਹੜਾ ਸਰਕਲ ਹੁੰਦਾ ਸਰਕਲ 'ਚ ਇਹ ਪਾ ਦਿੰਦਾ ਵੀ ਇੰਨੇ ਨੰਬਰ ਦੀ ਗੱਡੀ ਆ ਤੇ ਆਪਾਂ ਨੂੰ ਜਿੱਥੇ ਵੀ ਕਿਤੇ ਮਿਲਦੀ ਆ ਆਪਾਂ ਇਸ ਗੱਡੀ ਨੂੰ ਇੱਕ ਵਾਰ ਰੋਕਣਾ। ਸੋ ਜੀ ਇਹ ਕਰਦੇ ਕਰਾਉਂਦੇ ਪਾਰਕਿੰਗ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਇਹਨਾਂ ਨੂੰ ਆਪਦੀ ਗੱਡੀ ਆ ਜਿਹੜੀ ਮਿਲ ਜਾਂਦੀ ਆ। ਤੇ ਗੱਡੀ ਦੇ ਡੈਸ਼ਬੋਰਡ ਤੇ ਖੂਨ ਲੱਗਿਆ ਹੁੰਦਾ। ਜਦੋਂ ਇਹ ਗੱਡੀ ਦੇਖਦੇ ਨੇ ਤਾਂ ਗੱਡੀ ਠੀਕ ਠਾਕ ਹੁੰਦੀ ਆ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਲੁੱਟ ਪਾਟ ਵਾਲੀ ਗੱਲ ਨਹੀਂ, ਕੋਈ ਹੋਰ ਨਹੀਂ। ਪਰ ਇਹਨਾਂ ਨੂੰ ਜਿਹੜੀ ਡਰਾਈਵਰ ਆ ਨਾ ਤਾਂ ਉਹਦੀ ਬਾਡੀ ਮਿਲਦੀ ਆ ਨਾ ਉੱਥੇ ਡਰਾਈਵਰ ਮਿਲਦਾ। ਡੈਸ਼ਬੋਰਡ ਤੇ ਖੂਨ ਲੱਗਿਆ ਹੁੰਦਾ, ਡੈਸ਼ਬੋਰਡ ਤੇ ਖੂਨ ਦੇਖ ਕੇ ਪਤਾ ਲੱਗਦਾ ਵੀ ਕੁਛ ਨਾ ਕੁਛ ਗੱਲਬਾਤ ਆ ਜਿਹੜੀ ਆ ਉਹ ਲਾਜ਼ਮੀ ਹੋਈ ਆ। ਸੋ ਬਲਜੀਤ ਸਿੰਘ ਦੀ ਬਾਡੀ ਮਿਲਦੀ ਆ ਜੀ ਉੱਥੋਂ ਪੰਦਰਾਂ ਕਿਲੋਮੀਟਰ ਦੂਰ।
ਜੋ ਕਿ ਇੱਕ ਤਰਪਾਲ ਦੇ ਵਿੱਚ ਲਪੇਟ ਕੇ ਦੱਬ ਦਿੱਤੀ ਗਈ ਸੀ, ਪਰ ਜ਼ਿਆਦਾ ਡੂੰਘੀ ਨਹੀਂ ਦੱਬੀ ਸੀ। ਉੱਥੇ ਬਾਰਿਸ਼ ਹੋਣ ਲੱਗ ਜਾਂਦੀ ਆ। ਬਾਰਿਸ਼ ਹੋਣ ਕਾਰਨ ਜਿਹੜੀ ਉਹਦੀ ਡੈੱਡ ਬੋਡੀ ਬਾਹਰ ਆ ਜਾਂਦੀ ਆ ਬਾਹਰ ਆ ਜਾਂਦੀ ਆ ਉੱਥੋਂ ਇੱਕ ਲੇਡੀਜ਼ ਲੰਘਦੀ ਆ, ਜੋ ਕਿ ਪੁਲਿਸ ਨੂੰ ਸੂਚਨਾ ਦਿੰਦੀ ਆ। ਸੋ ਪੁਲਿਸ ਬਾਡੀ ਕਲੈਕਟ ਕਰਦੀ ਆ ਤੇ ਪੁਲਿਸ ਕੋਲੇ ਪਹਿਲਾਂ ਹੀ ਉਹਦੀ ਰਿਪੋਰਟ ਹੁੰਦੀ ਆ ਮਿਸਿੰਗ ਦੀ, ਤੇ ਫਿਰ ਉਹਨਾਂ ਨੂੰ ਸ਼ਨਾਖਤ ਲਈ ਸੱਦਿਆ ਜਾਂਦਾ ਤੇ ਉਹ ਸ਼ਨਾਖਤ ਕਰਦੇ ਆ ਵੀ ਠੀਕ ਆ ਜੀ, ਇਹ ਸਾਡੇ ਹੀ ਡਰਾਈਵਰ ਦੀ ਬਾਡੀ ਆ। ਗੱਡੀ ਮਿਲ ਗਈ, ਡਰਾਈਵਰ ਦੀ ਬਾਡੀ ਮਿਲ ਗਈ, ਪਰ ਇਹ ਕੀਤਾ ਕਿਹਨੇ ਆ, ਇਹ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ। ਸੋ ਪੁਲਿਸ ਵੀ ਐਫ ਆਈ ਆਰ ਆ ਜਿਹੜੀ ਉਹ ਦਰਜ ਕਰ ਲੈਂਦੀ ਆ। ਜਾਂ ਪੁਲਿਸ ਵੀ ਸਰਗਰਮੀ ਦੇ ਵਿੱਚ ਆਉਂਦੀ ਆ, ਤੇਜ਼ ਹੁੰਦੀ ਆ, ਤੇ ਆਪਦਾ ਵੀ ਇਹਨੇ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਰਕਲ ਦੇ ਵਿੱਚ ਪਾਇਆ ਹੁੰਦਾ, ਤੇ ਉਹ ਇਹਨਾਂ ਨੂੰ ਗੱਡੀ ਮਿਲ ਜਾਂਦੀ ਹੈ ਜੀ ਚੁਰਾਨਵੇਂ ਤੇਰਾਂ। ਇਹ ਪੁਲਿਸ ਨਹੀਂ ਫੜਦੀ, ਇਹਦਾ ਆਪਦਾ ਸਰਕਲ ਹੀ ਗੱਡੀ ਲੱਭਦਾ। ਗੱਡੀ ਇਹਨਾਂ ਨੂੰ ਮਿਲ ਜਾਂਦੀ ਹੈ ਜੀ ਹਾਂਸੀ ਮਾਰਾ। ਹਾਂਸੀ ਮਾਰਾ ਇਹਨੂੰ ਰੋਕ ਕੇ ਪੁੱਛਿਆ ਜਾਂਦਾ। ਪਹਿਲਾਂ ਤਾਂ ਇਹ ਨਾ ਨੁੱਕਰ ਕਰਦਾ। ਸੋ ਨਾਲ ਮੈਂ ਵੀਡੀਓ ਲਾ ਦਿੰਦਾ, ਪਹਿਲਾਂ ਉਹਦੀ ਵੀਡੀਓ ਦੇਖ ਲਓ ਸੱਤੇ ਦੀ।
ਉਹ ਸੱਤੇ ਓਏ,
ਤੂੰ ਤਾਂ ਪਹਿਲਾਂ ਕਹਿੰਦਾ ਮੇਰੇ ਨਾਲ ਨਹੀਂ ਸਾਲਿਆ, ਤੇਰੀ ਵੀਡੀਓ ਉੱਥੋਂ ਦਾਰੂ ਲਈ ਆ ਤੈਂ ਸਾਲਿਆ, ਇਹਨਾਂ ਨੂੰ ਮੂਹਰੇ ਤੋਰਿਆ ਤੈਂ।
ਮਾਰਿਆ ਕਾਹ ਤੋਂ ਆਏ?
ਪਹਿਲਾਂ ਮੇਰੀ ਗੱਲ ਸੁਣ ਲੈ, ਉਹ ਜਵਾਕ ਬਾਜੂਗਾ ਨਹੀਂ, ਜਵਾਕ ਦੇ ਵੀ ਨਾਲ ਪਰਚਾ ਹੋਊਗਾ। ਸੱਚ ਦੱਸ ਦੇ, ਆਪਦੇ ਨਾਂ ਲੈ ਗੱਲ ਵੀ ਜਿਹੜੀ ਜਿਵੇਂ ਕਰੀ ਆ ਤੈਂ ਦੱਸ। ਹੁਣ ਤੂੰ ਆਪ ਦੱਸ ਦੇ ਵੀ ਤੈਂ ਇਕੱਲੇ ਨੇ ਕਰਿਆ ਕਿ ਨਾਲ ਸੀਗੇ, ਕਿਵੇਂ ਕਰਿਆ? ਤੈਂ ਇਕੱਲੇ ਨੇ ਕਰਿਆ, ਕਿਵੇਂ, ਕਾਹਤੇ ਕਰਿਆ? ਉੱਤੇ ਨੂੰ ਮੂੰਹ ਚੱਕ ਕੇ ਦੱਸ।
ਅਜੇ ਵੀ ਉਹਦਾ ਚੱਲ ਜਿਹੜਾ ਚਲਿਆ ਗਿਆ ਚਲਿਆ ਗਿਆ, ਹੁਣ ਤੇਰੇ ਜਵਾਕਾਂ ਦਾ ਕਾਹਨੂੰ ਅਸੀਂ ਉਹ ਕਰੀਏ।
ਸੋ ਵੀਡੀਓ ਤੁਸੀਂ ਦੇਖੀ ਆ, ਇਹ ਚਾਹੇ ਮੰਨਦਾ ਵੀ ਠੀਕ ਆ ਮੈਂ ਹੀ ਕੀਤਾ, ਪਰ ਸੋ ਹਾਂਸੀ ਮਾਰੇ ਤੋਂ ਇਹਨੂੰ ਅਸਾਮ ਦੇ ਵਿੱਚ ਕਮਾਲਪੁਰ ਰੈਫਰ ਕੀਤਾ ਜਾਂਦਾ, ਕਿਉਂਕਿ ਉੱਥੇ ਹੀ ਇਹਦੀ ਐਫ ਆਈ ਆਰ ਆ ਜਿਹੜੀ ਉਹ ਹੋਈ ਹੁੰਦੀ ਆ ਇਸ ਕੇਸ ਦੀ। ਸੋ ਉੱਥੇ ਜਾ ਕੇ ਪੁਲਿਸ ਇਹ ਤੋਂ ਪੁੱਛਗਿੱਛ ਕਰਦੀ ਆ। ਪਹਿਲਾਂ ਤਾਂ ਇਹ ਨਹੀਂ ਮੰਨਦਾ, ਕਹਿੰਦਾ ਜੀ ਮੈਂ ਨਹੀਂ ਕੁਛ ਕੀਤਾ, ਮੇਰੇ ਤੇ ਤਾਂ ਇਲਜ਼ਾਮ ਲੱਗਦਾ ਐਦਾਂ ਉੱਦਾਂ। ਸੋ ਕਾਫੀ ਸਾਰੇ ਬਹਾਨੇ ਮਾਰਦਾ। ਉਸ ਤੋਂ ਬਾਅਦ ਪੁਲਿਸ ਆ ਜਿਹੜੇ ਸੀ ਸੀ ਟੀ ਵੀ ਕੈਮਰੇ ਖੰਗਾਲਦੀ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਉੱਪਰਲੇ ਪਾਸੇ, ਠੀਕ ਹੈ ਜੀ, ਇਹ ਸਤਵਿੰਦਰ ਸਿੰਘ ਸੱਤਾ ਉਰਫ ਨਾਲੇ ਦੇ, ਤੁਸੀਂ ਬਲਜੀਤ ਸਿੰਘ ਜਿਸ ਦਾ ਕਤਲ ਹੋਇਆ ਉਹਨੂੰ ਦੇਖ ਸਕਦੇ ਹੋ। ਫਿਰ ਇਹਨੂੰ ਪੁੱਛਿਆ ਜਾਂਦਾ, ਫਿਰ ਇਹ ਮੰਨਦਾ ਵੀ ਠੀਕ ਹੈ ਜੀ ਮੈਂ ਕੀਤਾ। ਪਰ ਇਹ ਕਹਾਣੀ ਹਲੇ ਵੀ ਹੈ ਕਿ ਕੀਤਾ ਕਿਉਂ ਹੈ। ਜੇ ਹੁਣ ਮਾਲਕ ਦੇ ਮਾਲਕ ਕਹਿੰਦਾ ਵੀ ਇਹਨੂੰ ਨੱਬੇ ਕੁ ਹਜ਼ਾਰ ਰੁਪਇਆ ਬਲਜੀਤ ਸਿੰਘ ਨੂੰ ਹੈ ਜਿਹੜਾ ਕੈਸ਼ ਮਿਲਿਆ ਸੀ, ਅਗਰ ਤਾਂ ਇਹ ਨੱਬੇ ਹਜ਼ਾਰ ਰੁਪਏ ਲਈ ਮਾਰਤਾ ਤਾਂ ਫਿਰ ਤਾਂ ਗੱਲ ਕੁਛ ਵੀ ਨਹੀਂ ਬਈ। ਤਿੰਨ ਜਾਣੇ ਸੀ ਇਹ, ਤਿੰਨਾਂ ਨੂੰ ਤੀਹ ਤੀਹ ਹਜ਼ਾਰ ਰੁਪਇਆ ਵੀ ਨਹੀਂ ਆਉਂਦਾ, ਠੀਕ ਆ। ਸੋ ਅਗਰ ਕੋਈ ਹੋਰ ਗੱਲਬਾਤ ਆ, ਕਿਉਂਕਿ ਜੇ ਕੋਈ ਪ੍ਰੋਫੈਸ਼ਨਲ ਹੁੰਦਾ ਜਾਂ ਇੱਦਾਂ ਦੇ ਕੰਮ ਉਹ ਪਹਿਲਾਂ ਕਰਦਾ ਹੁੰਦਾ ਤਾਂ ਫਿਰ ਗੱਡੀ ਨੂੰ ਵੀ ਸ਼ਾਇਦ ਕੋਈ ਛੇੜਛਾੜ ਕਰਦੇ, ਪਰ ਗੱਡੀ ਨਾਲ ਕੋਈ ਛੇੜਛਾੜ ਨਹੀਂ ਹੋਈ, ਨਾ ਕੋਈ ਗੱਲਬਾਤ ਆ, ਨਾ ਕੁਛ ਹੋਰ ਆ। ਗੱਡੀ ਤਿਉਂ ਦੀ ਤਿਉਂ ਹੀ ਆ, ਗੱਡੀ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ। ਸੋ ਜਾਂ ਫਿਰ ਇਹ ਹੋ ਸਕਦਾ ਵੀ ਇਕੱਠੇ ਦਾਰੂ ਦੂਰੂ ਪੀਤੇ ਸੀ, ਕਈ ਵਾਰੀ ਲੜਾਈ ਲੜੂਈ ਹੋ ਜਾਂਦੀ ਆ ਹਨਾ ਬੰਦੇ ਤੋਂ, ਚਲੋ ਹੋ ਜਾਂਦਾ ਕਈ ਵਾਰੀ ਗੁੱਸੇ 'ਚ ਜਾਂ ਨਸ਼ੇ 'ਚ ਕਹਿ ਸਕਦੇ ਹਾਂ ਆਪਾਂ, ਹੋ ਜਾਂਦਾ। ਸੋ ਬੰਦਾ ਅਰੈਸਟ ਹੋ ਗਿਆ ਜੀ, ਪਰ ਇਹ ਕੀਤਾ ਕਿਉਂ ਆ ਹਾਲੇ ਤੱਕ ਇਹ ਚੀਜ਼ ਦਾ ਖੁਲਾਸਾ ਨਹੀਂ ਹੋਇਆ। ਇਹ ਸੀ ਜੀ ਅੱਜ ਦੀ ਰੀਅਲ ਸਟੋਰੀ ਬਲਜੀਤ ਸਿੰਘ ਦੀ, ਬਰਨਾਲੇ ਦੇ ਰਹਿਣ ਵਾਲੇ, ਜੋ ਕਿ ਆਪਣੀ ਭੈਣ ਦੇ ਘਰ ਹੀ ਰਹਿੰਦਾ ਸੀ, ਆਪਦੀ ਭੈਣ ਦਾ ਘਰ ਵੀ ਨਾਲ ਚਲਾਉਂਦਾ ਸੀ, ਕਿਉਂਕਿ ਇਹਦੇ ਜੀਜੇ ਦੀ ਆ ਜਿਹੜੀ ਉਹ ਡੈਥ ਹੋ ਚੁੱਕੀ ਸੀ, ਤਾਂ ਕਰਕੇ ਇਹ ਇਹਦੇ ਸਿਰ 'ਤੇ ਆ ਜਿਹੜਾ ਆਪਦਾ ਘਰ ਤਾਂ ਚਲਾਉਣਾ ਹੀ ਚਲਾਉਣਾ, ਆਪਦੀ ਭੈਣ ਦਾ ਘਰ ਵੀ ਇਹ ਚਲਾ ਰਿਹਾ ਸੀ। ਸੋ ਪਰਮਾਤਮਾ ਜਾਣਦਾ ਹੁਣ ਉੱਥੇ ਕੀ ਹੋਇਆ ਕੀ ਨਹੀਂ ਹੋਇਆ ਹੈ ਨਾ, ਜਾਂ ਤਾਂ ਇਹ ਬਲਜੀਤ ਸਿੰਘ ਨੂੰ ਪਤਾ ਸੀ ਜਾਂ ਫਿਰ ਉਸ ਕਾਤਲ ਨੂੰ ਪਤਾ। ਮੈਨੂੰ ਲੱਗਦਾ ਉਹ ਵੀ ਸ਼ਾਇਦ ਨਸ਼ੇ ਨੁਸ਼ੇ 'ਚ ਹੀ ਹੋਊਗਾ ਜਿਹੜਾ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਮੈਂ ਕਿਉਂ ਕੀਤਾ ਜਾਂ ਕੀ ਗੱਲਬਾਤ ਆ। ਸੋ ਇਹ ਤੁਹਾਨੂੰ ਸਟੋਰੀ ਕਿਵੇਂ ਦੀ ਲੱਗੀ ਜੀ, ਜ਼ਰੂਰ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਤੇ ਇਦਾਂ ਦੀਆਂ ਹੋਰ ਕਹਾਣੀਆਂ ਸਟੋਰੀਆਂ ਸੁਣਨ ਵਾਸਤੇ ਮੇਰੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ, ਕਿਉਂਕਿ ਤੁਸੀਂ ਭਰਾ ਮੇਰੇ ਬਹੁਤ ਸਾਰੀ ਸਪੋਰਟ ਕਰਦੇ ਹੋ, ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਮੈਂ ਇੱਕ ਵਾਰ ਫੇਰ ਕਹਿਣਾ, ਜਿਨ੍ਹਾਂ ਨੇ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਵ you, ਧੰਨਵਾਦ। ਡਰਾਈਵਰ ਮਹਿਕਮਾ ਜ਼ਿੰਦਾਬਾਦ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।